ਹਾਂਜੀ ਵੀ ਲੈ ਕੇ ਆ ਗਏ ਅੱਜ ਦਾ ਵਲੌਗ ਤੇ ਅੱਜ ਦੇ ਵਲੌਗ ਦੀ ਸਟਾਰਟਿੰਗ ਸਿੱਧਾ ਕੋਠੇ ਤੋਂ। ਤੇ ਅੱਜ ਰੱਬ ਨੇ ਬਹੁਤ ਵਧੀਆ ਧੁੱਪ ਕੱਢੀ ਆ। ਤੇ ਹਾਂਜੀ ਆਪਾਂ ਖੁਦ ਦਿਖਾਉਂਦੇ ਹਾਂ ਤੁਹਾਨੂੰ ਆਪਣੇ ਖੁੱਡੇ ਕਬੂਤਰ ਕਵਾਤਰ। ਤੇ ਹਾਂਜੀ ਵੀ ਉਹ ਉਹ ਦੇਖੋ ਬਈ ਆਪਣੇ ਖੁੱਡਿਆਂ ਤੋਂ ਪੱਲੀਆਂ ਚੱਕਤੀ ਆਪਾਂ, ਧੁੱਪ ਬਹੁਤ ਵਧੀਆ ਕੱਢੀ ਆ।
ਆ ਜਾਓ,
ਤੇ ਆਹ ਦੇਖੋ ਹਜੇ
ਚਲ ਆਇਆ ਦਿਖਾ ਦੇ ਕਬੂਤਰ। ਆਹ ਵਾ ਆਪਣੇ ਕਬੂਤਰ, ਕਰੋ ਚੈੱਕ। ਆਹ ਕਿੱਥੇ ਵੜਿਆ ਬੈਠਾ ਹੋਇਆ? ਇਹਨੇ ਨਵਾਂ ਹੀ ਟਿਕਾਣਾ ਭਾਲ ਲਿਆ।
ਤੇ ਫਿਰ ਕਬੂਤਰ ਕੀਰੇ ਆ, ਨਵੀਆਂ ਨਵੀਆਂ ਜਗ੍ਹਾ ਤੇ ਬੈਠਣਗੇ।
ਖੁੱਡਾ ਖੋਲਾ।
ਪਤਾ ਨਹੀਂ
ਆ ਵੀ ਆ ਵੀ ਕਰੋ ਚੈੱਕ। ਕਬੂਤਰ ਤੇ ਕਬੂਤਰ ਹੈ ਇਸ ਟਾਈਮ ਤਾਂ ਹਜੇ ਖੁਸ਼ ਨੇ। ਕਿਵੇਂ ਆ?
ਮੈਂ ਤਾਂ
ਤੂੰ ਪਹਿਲਾਂ ਹੀ ਵੜਿਆ ਫਿਰਦਾ ਇੱਧਰ।
ਮੈਂ ਕਿਹਾ ਨਹਾਤੇ ਧੋਤੇ ਹੈਗੇ ਆ, ਐਵੇਂ ਖੰਭਾਂ ਨਾਲ ਹੀ ਭਰ ਦਾਂਗੇ।
ਆ ਵੀ ਕਰੋ ਚੈੱਕ। ਇਹ ਸਨ ਆਪਣੇ ਕਬੂਤਰ। ਤੇ ਆਪਾਂ ਜਾਣਾ ਬਾਈ ਤਖਤੂਪੁਰੇ ਦੇ ਮੇਲੇ ਤੇ ਅਸੀਂ ਦੋਨਾਂ ਨੇ, ਤੇ ਉੱਥੇ ਜਾ ਕੇ ਕਰਨੀ ਆ ਸੇਵਾ, ਕਿਉਂਕਿ
ਸੇਵਾ ਸੇਵਾ ਨੂੰ ਲੱਗਦਾ ਮੇਵਾ।
ਮੇਵਾ ਤੇ ਸੇਵਾ ਦੇ ਨਾਲ ਨਾਲ ਆਪਾਂ ਇਸ ਚੋਬਰ ਨੂੰ ਮੇਲਾ ਵੀ ਘੁਮਾਉਣਾ। ਤੇ ਆਪਾਂ ਹੁੰਨੇ ਆ ਨਹਾ ਧੋ ਕੇ ਰੈਡੀ, ਫਿਰ ਕਰਦੇ ਹਾਂ ਤੁਹਾਡੇ ਨਾਲ ਗੱਲਬਾਤ। ਚੰਗਾ ਬਈ।
ਮੇਲੇ ਤੇ ਜਾਣ ਤੋਂ ਪਹਿਲਾਂ ਵੱਢ ਲਈਏ ਪੱਠੇ ਤੇ ਆਪਾਂ ਪੱਲੀ ਲੈ ਕੇ ਚੱਲੇ ਆ। ਡੈਡੀ ਹੁਣੀ ਵੱਢ ਰਹੇ ਨੇ ਪੱਠੇ।
ਨੇ ਵੱਢ ਪੱਠੇ ਵੱਢ ਕੇ ਤਾਂ ਆਪਾਂ ਸੱਟ ਕੇ ਤੇ ਹੁੰਨੇ ਆ ਤਿਆਰ। ਤੇ ਆਹ ਆਪਣਾ ਹਥਿਆਰ ਪੱਠੇ ਵੱਢਣ ਵਾਲਾ, ਪੱਠੇ ਵੱਢ ਲਏ ਆ ਤੇ ਸੈੱਟ ਦੇ ਅੰਦਰ, ਫਿਰ ਹੁੰਨੇ ਆ ਤਿਆਰ ਨਹਾ ਨੂਹ ਕੇ, ਫਿਰ ਚੱਲਦੇ ਆਪਾਂ ਮੇਲੇ। ਓਕੇ ਜੀ। ਆਪਣੇ ਨਾਲ ਤੀਜਾ ਬੰਦਾ ਚੱਲੇ ਆ ਤਖਤੂਪੁਰੇ ਦੇ ਮੇਲੇ ਤੇ। ਦਿਖਾਈ ਮੂੰਹ ਕਦੋਂ ਬੰਨ ਲਿਆ।
ਚਲੋ ਆ ਜਾਓ, ਮੈਂ ਨਹੀਂ ਫੇਮਸ ਹੋਣਾ।
ਚਲੋ ਚੱਲ ਗਏ। ਬੈਠ
ਉਹ ਮੈਨੂੰ ਸਿਰ ਤੇ
ਚੱਲ ਬੈਠ ਤੂੰ। ਚੱਲੇ ਆ ਮੇਲੇ ਤਖਤੂਪੁਰੇ ਦੇ। ਦਿਖਾ ਇਹਨੂੰ, ਐਨ ਮੂੰਹ ਕਰ।
ਇਹ ਤਖਤੂਪੁਰੇ ਦੇ ਮੇਲੇ ਤੇ। ਤੇ ਹਾਂਜੀ ਵੀ ਬਾਹਰ ਚੱਲ ਕੇ ਦਿਖਾਉਂਦੇ ਆ ਤੁਹਾਨੂੰ। ਡੈਡੀ ਜੀ ਕਰ ਰਹੇ ਨੇ ਸੇਵਾ। ਉਹ ਦੇਖੋ ਬਈ ਡੈਡੀ ਸੇਵਾ ਕਰ ਰਹੇ ਨੇ, ਨਾਲ ਸੇਵਾਦਾਰ ਲੱਗੇ ਆ।
ਇਹ ਨਹੀਂ ਗੁਰੂ ਨੂੰ ਅਰਦਾਸਾਂ ਗੁਰੂ ਜੀ ਅੱਜ ਸੁਣਦਾ ਨਹੀਂ, ਗੁਰੂ ਅੱਜ ਵੀ ਅਰਦਾਸਾਂ ਸੁਣਦਾ, ਪਰ ਜੇ ਭਾਵਨਾ ਵਿੱਚ ਕਰੀਏ।
ਇੱਧਰ ਚੱਲ ਕੇ ਦਿਖਾਈਏ ਤੁਹਾਨੂੰ। ਹੋ ਰਹੇ। ਇੱਧਰ ਵੀ ਦਿਖਾਵਾਂਗੇ ਤੁਹਾਨੂੰ, ਆਟਾ ਗੁੰਨ ਰਹੇ ਆ।
ਗੁਰਮੁਖੋ, ਸੱਤ ਸਮੁੰਦਰੋਂ ਪਾਰ ਬੈਠੇ ਤੁਸੀਂ ਭਾਵਨਾ ਵਿੱਚ ਅਰਦਾਸ ਕਰੋ, ਗੁਰੂ ਅੱਜ ਵੀ ਸੁਣਦਾ। ਪਰ ਗੱਲ ਮਨ ਵਿੱਚ ਇਹ ਹੋਵੇ ਕਿ ਭਾਵਨਾ ਹੋਣੀ ਜ਼ਰੂਰੀ ਹੈ, ਪ੍ਰੇਮ ਹੋਣਾ ਜ਼ਰੂਰੀ ਹੈ।
ਤੇ ਇੱਧਰ ਚੱਲ ਕੇ ਦਿਖਾ ਦਈਏ ਤੁਹਾਨੂੰ।
ਭਾਈ ਮਹਾ ਸਿੰਘ ਦੇ ਹਿਰਦੇ ਵਿੱਚੋਂ ਪ੍ਰੇਮ, ਅੰਤਰਜਾਮੀ ਨੇ ਇਹ ਪੁਕਾਰਾਂ ਸੁਣੀਆਂ ਤੇ ਸਤਿਗੁਰੂ ਜਿੱਥੇ ਜ਼ਾਲਮ ਪਏ ਨੇ ਉੱਥੇ ਸਤਿਗੁਰਾਂ ਦੇ ਪ੍ਰਾਣਾਂ ਤੋਂ ਪਿਆਰੇ ਸਿੰਘ ਵੀ ਸ਼ਹੀਦ ਹੋਏ ਨੇ।
ਉਧਰ ਵੀ ਸਬਜ਼ੀਆਂ ਕੱਟ ਰਹੇ ਆ। ਇੱਧਰ ਬਰਤਨ ਸਾਫ਼ ਕਰਦੇ ਆ।
ਦੇਖੋ, ਜੇ ਹੁਣ ਪੱਚੀ ਤੀਹ ਹਜ਼ਾਰ ਦਾ ਜ਼ਾਲਮ ਫੌਜਾਂ ਸੀ, ਆਪਾਂ ਸੋਚ ਕੇ ਵੇਖੋ ਗੁਰੂ ਕਲਗੀਆਂ ਵਾਲੇ ਪਾਤਸ਼ਾਹ ਨੇ ਕਿੰਨਾ ਪਿਆਰ ਬਖਸ਼ਿਆ ਹੋਵੇਗਾ, ਕਿੰਨਾ ਪਿਆਰ।
ਆ ਦੇਖ ਸਕਦੇ ਆ ਸੰਗਤ। ਉਧਰ ਮੇਲੇ 'ਚ ਵੀ ਚੱਲ ਕੇ ਦਿਖਾਵਾਂਗੇ ਤੁਹਾਨੂੰ।
ਜੇ ਪੰਜ ਸੱਤ ਹਜ਼ਾਰ ਬੰਦਾ ਖੜਾ ਹੋਵੇ ਨਾ, ਤੇ ਬਹੁਤ ਜਿਹੜੀ ਜਗ੍ਹਾ ਘੇਰ ਲੈਂਦਾ ਪੰਜ ਸੱਤ ਹਜ਼ਾਰ ਬੰਦਾ।
ਚੰਡੋਲਾਂ ਚੱਲ ਰਹੀਆਂ ਉਧਰ ਤਾਂ। ਡੈਡੀ ਜੀ ਉਧਰ ਸੇਵਾ ਕਰਦੇ, ਤਾਇਆ ਜੀ ਪਤਾ ਨਹੀਂ ਕਿੱਥੇ ਗਏ।
ਉੱਥੇ ਪੱਚੀ ਤੋਂ ਤੀਹ ਹਜ਼ਾਰ ਦਾ ਜ਼ਾਲਮ ਫੌਜਾਂ ਸੀ, ਹਜ਼ਾਰਾਂ ਨੂੰ ਖਾਲਸੇ ਨੇ ਮੌਤ ਦੇ ਘਾਟ ਉਤਾਰਿਆ। ਤੇ ਕਮਾਲ ਇਸ ਗੱਲ ਦਾ ਵੀ ਉਹਨਾਂ ਹਜ਼ਾਰਾਂ ਦੇ ਵਿੱਚੋਂ ਹਜ਼ਾਰਾਂ ਦੇ ਵਿੱਚੋਂ ਜ਼ਾਲਮਾਂ ਦੇ ਵਿੱਚੋਂ ਕੱਲੇ ਕੱਲੇ ਸਿੰਘ ਨੂੰ ਗੁਰੂ ਨੇ ਭਾਲਿਆ, ਗੁਰੂ ਨੇ ਤੋਲਿਆ ਕੱਲੇ ਕੱਲੇ ਸਿੰਘ ਨੂੰ।
ਆਹ ਦੇਖੋ ਬਾਲਣ ਕਿਵੇਂ ਚੱਕਿਆ ਸਿਰ ਤੇ। ਆ ਇੱਧਰ ਸਾਧਨ ਖੜੇ ਆ ਜਿਨ੍ਹਾਂ ਦੇ ਲੋਕੀ ਆਏ ਆ।
ਕਹਿੰਦੇ ਵਿੱਚ ਰਣ ਦੇ ਭਰ ਕੇ ਆਪਣੇ ਭਗਤ ਪਿਆਰੇ ਤੋਲੇ।
ਆ ਇੱਧਰ ਵੀ ਬਰਤਨ ਸਾਫ਼ ਕਰ ਰਹੇ ਆ।
ਜਿਹੜੀ ਅਗਲੀ ਪੰਕਤੀ ਦਾ ਮੈਂ ਇੱਕ ਮਿੰਟ ਅਰਥ ਕਰਕੇ ਫਿਰ ਆਪਣਾ ਕੰਮ ਕਰਾਂ।
ਆ ਦੇਖੋ
ਜ਼ਾਲਮ ਹਜ਼ਾਰਾਂ ਮੌਤ ਦੇ ਘਾਟ ਖਾਲਸੇ ਨੇ ਉਤਾਰੇ ਤੇ ਉੱਥੇ ਸਿੰਘ ਜਿਹੜੇ ਆ ਉਨਤਾਲੀ ਸ਼ਹੀਦ ਹੋਏ ਆ। ਉਨਤਾਲੀ ਸਿੰਘਾਂ ਨੂੰ ਹਜ਼ਾਰਾਂ ਜ਼ਾਲਮਾਂ ਦੇ ਲੱਭ ਲੱਭ ਕੇ ਤੋਲ ਕੇ ਸਤਿਗੁਰੂ ਨਾ ਆਪਣੇ ਹਜ਼ੂਰੀਏ ਨਾਲ, ਹਜ਼ੂਰੀਆ ਜਿਹੜਾ ਸਰੂਪਾਂ ਗਲ 'ਚ ਬੰਨਿਆ ਹੁੰਦਾ ਜਿਹਨੂੰ ਹਜ਼ੂਰੀਆ ਵੀ ਕਿਹਾ ਜਾਂਦਾ, ਤੇ ਉਸ ਹਜ਼ੂਰੀਏ ਦੇ ਨਾਲ ਸਤਿਗੁਰੂ ਨਾ ਕੱਲੇ ਕੱਲੇ ਸਿੰਘ ਦਾ ਮੁੱਖ ਸਾਫ਼ ਕਰਦੇ ਆ, ਨਾਲੇ ਵਰਦਾਨ ਬਖਸ਼ਦੇ ਜਾਂਦੇ ਆ।
ਮੇਲੇ 'ਚ ਵੀ ਚੱਲਾਂਗੇ, ਸੇਵਾ ਕਰ ਲਈਏ। ਆ ਇੱਧਰ ਦਿਖਾ ਦਈਏ ਤੁਹਾਨੂੰ। ਸੰਗਤ ਆਈ ਜਾਂਦੀ ਆ। ਅਸੀਂ ਥੋੜੇ ਜਿਹੇ ਲੇਟ ਹੋ ਗਏ ਸੀਗੇ।
ਤੇ ਗੁਰਮੁਖੋ ਸਤਿਗੁਰੂ ਆਵਾਜ਼ ਦਿੰਦੇ ਆ, ਸਿੰਘੋ ਨੇਤਰ ਖੋਲੋ, ਮੈਂ ਤੁਹਾਡੇ ਨਾਲ ਦਿਲ ਦੀਆਂ ਦੋ ਗੱਲਾਂ ਕਰਨੀਆਂ ਚਾਹੁੰਦਾ। ਸੀ ਪਿਆਰੇ ਪੁੱਤਰਾਂ ਨੂੰ ਸਤਿਗੁਰੂ ਕਹਿੰਦੇ, ਮਹਾਸਿਆ ਜੋ ਤੇਰਾ ਦਿਲ ਚਾਹੁੰਦਾ ਅੱਜ ਉਹ ਮੰਗ।
ਹਾਂਜੀ ਵੀ ਡੈਡੀ ਆਟਾ ਗੁੰਨ ਰਹੇ ਆ, ਨਾਲ ਸੇਵਾਦਾਰ ਲੱਗੇ ਵੇ ਆ।
ਇਸ ਲਈ ਆਪਾਂ ਪੜ੍ਹਦੇ ਆ, ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ, ਨਾਨਕ ਦਾਸ ਮੁਖ ਤੇ ਜੋ ਬੋਲੇ ਈਹਾ ਊਹਾ ਸੱਚ ਹੋਵੈ।
ਆ ਦੇਖੋ ਇੱਧਰ ਬੀਬੀਆਂ ਪ੍ਰਸ਼ਾਦਾ ਪਕਾ ਰਹੀਆਂ।
ਸਤਿਗੁਰੂ ਕਹਿੰਦੇ ਮਹਾਸਿਆ ਦੇ ਆਵਾਜ਼।
ਹਾਂਜੀ ਵੀ ਆ ਗਏ ਆ ਮੇਲੇ 'ਚ, ਇਕੱਠ ਬਹੁਤ ਆ। ਇੱਧਰ ਚੰਡੋਲਾਂ ਲੱਗੀਆਂ, ਇੱਧਰ ਝੂਲੇ ਝਾਲੇ ਲੱਗੇ ਆ।
ਆ ਦੇਖੋ ਬਈ ਜੰਡੋਲਾ, ਇੱਧਰ ਵੀ ਝੂਲੇ ਜਿਹੇ ਲੱਗੇ ਆ।
तैयारी खेल का है, तैयारी मिर्जा का है। स्टार्टिंग का तैयारी होती पहुंची।
ਡੈਡੀ, ਉਹ ਗੱਡੀ ਮੈਂ ਚਲਾਵਾਂ?
ਨਾਲੇ ਮੇਲਾ ਵੀ ਦੇਖ ਕੇ ਆ ਜਾਓ। ਚਲੋ ਹਜੇ ਮੇਲਾ ਦੇਖ ਲਈਏ, ਫੇਰ ਲਈ ਜਾਂਦੇ। ਗਿਆ ਉਹ ਸਾਥੀ ਤੇਰਾ ਤਾਂ ਨਹੀਂ।
वो अपना अपना टिकट पचास का लेके तैयार रहेंगे। सर्कस के खेल का टिकट पचास का है। और इसी के अंदर आए वो सी I D गधा, जो आदमियों को नाम से पकड़ लेता है। इसी सर्कस के अंदर आए सी I D Pannalal Joshi गधा।
ਯਾਰ ਪੀ ਕੇ ਐਨਰਜੀ ਆ ਗਈ, ਪੈਸੇ ਲੈ ਲਏ, ਦੇ ਕੇ ਲੈ ਲਏ। ਤੇ ਯਾਰ ਜਿਹੜੀ ਤਲਾਸ਼ ਚ ਅਸੀਂ ਹੈਗੇ ਆ, ਉਹ ਚੀਜ਼ ਆ ਨਹੀਂ ਰਹੀ। ਇਹਨਾਂ ਨੂੰ ਤਾਂ ਹੈ ਨਹੀਂ, ਮੈਨੂੰ ਹੀ ਆ।
वो दर्द के लिए बहुत बेहतरीन तेल बनाया है। तेल तो आपने बहुत सा लगा लिया, तारपीन वाला तेल, नौरानी तेल, हिंद तेल और क्रिकेट वाला तेल लगा दिया।
ਡੈਡੀ, ਪੇਠਾ ਪੇਠਾ।
एक बार ये पहाड़ी मस्ताना दर्दनाशक तेल को अपने दर्द के ऊपर पांच दिन अपने दर्द के ऊपर मालिश करके, अभी दर्द है अभी लगाओ, अभी आराम, अभी लगाओ अभी फायदा।
ਹੋ ਗਈ ਆ ਸਮਾਪਤੀ, ਚੱਲਦੇ ਹਾਂ ਹੁਣ ਆਪਾਂ ਘਰ ਵੱਲ ਨੂੰ, ਮਿਲਦੇ ਆ ਘਰੇ ਚੱਲ ਕੇ। ਓਕੇ ਜੀ। ਪਿਆ ਘਰ ਮੇਲੇ ਦੀ ਹੋ ਗਈ ਸਮਾਪਤੀ, ਮਿਲਦੇ ਆ ਘਰੇ ਚੱਲ। ਆ ਲਵ you ਆ ਟਰੱਕ ਭਰ ਕੇ। ਮਿਲਦੇ ਆ ਕੱਲ ਨੂੰ। ਚੱਲਾਂ ਨਾ। ਪਹੁੰਚ ਗਏ ਆ ਬਾਈ, ਪਹੁੰਚ ਗਏ ਆ ਜੀ ਘਰੇ। ਉਹ ਦੰਦ ਕੱਢੀ ਦੀ। ਪਹੁੰਚ ਗਏ ਆ ਬਾਈ ਘਰੇ ਤੇ ਦੇਖਦੇ ਆ ਆਪਾਂ ਹੁਣ ਆਪਣੇ ਜਾਨਵਰ ਕਿਵੇਂ ਬੈਠੇ ਆ। ਬਾਕੀ ਹੁਣ ਸ਼ਾਮਾਂ ਹੋ ਗਈਆਂ ਨੇ ਤੇ ਲਾ ਦਈਏ ਆਪਾਂ ਪੱਲੜ ਪੁੱਲੜ ਵੀ, ਆਲਾ ਦੁਆਲਾ ਢੱਕ ਦਈਏ ਘਰੇ ਤੇ ਖੁੱਡਿਆਂ ਤੇ ਲਾ ਦਈਏ ਜਿੰਦੇ ਪੱਲੀਆਂ। ਕਬੂਤਰ ਆਪਣੇ ਵੀਰਾਂ ਫੇਰ ਦੇਖ ਲਓ ਬੈਠੇ ਆ। ਤਾਂ ਲਾ ਦਈਏ ਆਪਾਂ ਪੱਲੜ ਪੁੱਲੜ ਛੱਡ ਦਈਏ ਕੁੱਡਿਆਂ ਤੇ।
ਉਹ ਲੱਗ ਜਾ। ਚੱਲ ਤੁਹਾਨੂੰ ਲਾ ਕੇ ਫੇਰ ਮਿਲਦੇ ਆ, ਲਾ ਕੇ ਖੁੱਡੇ। ਕੁੱਲ ਮਿਲਾ ਕੇ ਅੱਜ ਦਾ ਦਿਨ ਰਿਹਾ ਵਧੀਆ ਆਪਣਾ, ਨਾਲੇ ਹੋ ਗਈ ਸੇਵਾ, ਨਾਲੇ ਵੇਖ ਲਿਆ ਜਵਾਕ ਨੂੰ ਮੇਲਾ ਦਿਖਾ ਲਿਆਂਦਾ। ਤੇ ਬਾਕੀ ਦੀ ਗੱਲਬਾਤ ਮੇਰਾ ਪੀਏ ਕਰੂ ਤੁਹਾਡੇ ਨਾਲ। ਆ ਲਓ ਜੀ।
ਕਰਦੇ ਹਾਂ ਬਲੌਗ ਦੀ ਸਮਾਪਤੀ। ਕਿੱਦਾਂ ਲੱਗਿਆ, ਲਾਈਕ, ਫੋਲੋ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਓ। ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤੁਹਾਡੇ ਲਈ ਨਵੇਂ ਨਵੇਂ ਬਲੌਗ ਲੈ ਕੇ ਆਇਆ ਕਰਾਂਗੇ। ਤੇ ਕਿੱਦਾਂ ਲੱਗਿਆ ਬਲੌਗ ਜਰੂਰ ਦੱਸਿਓ ਵੀ ਕਮੈਂਟ ਕਰਕੇ। ਚੰਗਾ ਵੀ।